ਦਰਸ਼ਨ ਤੇਰਾ ਰਾਹਉ ਦੇ ਪਦਰਸ਼ਨ ਤੇਰਾ ਰਾਹ ਆਵੋ ਸਜਣਾ ਆਵੋ ਸਜਣਾ ਆਉ ਦੇ ਪਦਰਸ਼ਨ ਤੇਰਾ ਰਾਹ ਉ ਦੇ ਪਦਰਸ਼ਨ ਰਾਖਤ ਪ੍ਰਭੂ ਤੇ ਪਤੇ ਦੇ ਸਿਖੋ ਗੋਬੀ ਸਹਾਈ ਵਾਹ ਸ਼੍ਰੀ ਪਗਵਤੀ ਜੀ ਕੀ ਪਾਤਸ਼ਾਹੀ ਦਸਵੀਂ ਪ੍ਰਥਮ ਪਗਵਤੀ ਸਿਵਟਾ ਕਰੁਣਾ ਕਲਿੰਪਿਆਈ ਰਾਮ ਗੋਤਾਮ ਬਦਾ ਸਰੰਤਾਸ ਹੋਈ ਸਹਾਈ ਅਰਜਨ ਕਰ ਗੋਬਿੰਦ ਨਾਮ ਸਮਰਪਿਤ ਕ੍ਰਿਨਹਰ ਰਾਏ ਸ਼੍ਰੀ ਘਰ ਕ੍ਰਿਸ਼ਨ ਤੇ ਆਈਐ ਜਿਸ ਰਿਠੇ ਸਾਧਕ ਜਾਈ ਇਹ ਬਹਤ ਸ੍ਰੀ ਅਕਾਲ ਨਾਮ ਨਿਦਿਆਵੇ ਧਾਈ ਸਭ ਥਾਈ ਕੋਈ ਸਹਾਈ ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਸਭ ਥਾਈ ਕੋਈ ਸਹਾਈ ਦਸਾਂ ਪਾਤਸ਼ਾਹਾਂ ਦੀ ਜੋਤ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾ ਹਿੰਦੇ ਦਾਰ ਦਾ ਧਿਆਨ ਪਰ ਕੇ ਵੱਲ ਜੀ ਵਾਹਿਗੁਰੂ ਪੰਜਾਂ ਪਿਆਰਿਆਂ ਚਾਹ ਸਰਬਜਾਤਾਂ ਚਰਲਗਮਕਤਿਆ ਬੰਠੀਆਂ ਜੁਕੀਆਂ ਤਪੀਆਂ ਜਿਨ੍ਹਾਂ ਨਾਮ ਜਪਿਆ ਵਣ ਸਕਿਆ ਦੇਹ ਚਲਾਈ ਤੇ ਵਾਹੀ ਦੇ ਕੇ ਅੰਮ੍ਰਿਤ ਕੀਤਾ ਤੇ ਨਾ ਪਿਆਰਿਆਂ ਸੁਝਿਆਰਿਆਂ ਦੀ ਮਾਈ ਦਾ ਧਿਆਨ ਪਰ ਕੇ ਖਾਤਸਾ ਜੀ ਵੱਲ ਜੀ ਜਿੰਦਾਂ ਸੰਗਾਂ ਸੰਗਰਨਿਆ ਨ ਧਰਮਹਿਤ ਸੀ ਇਸ ਦਿੱਤੇ ਬੰਦ ਬੰਦ ਕਟਾਏ ਖੋਪਰੀਆਂ ਲਮਾਈਆਂ ਚਰਖੀਆਂ ਤੇ ਚੜ੍ਹਿਆ ਰਿਆ ਨਾਲ ਚਿਰਾਏ ਗਏ ਗੁਰਦੁਆਰੇ ਅੰਮ੍ਰਿਤ ਸੇਵਾ ਲਈ ਕੁਰਬਾਨੀਆਂ ਕੀਤੀਆਂ ਧਰਮ ਨਹੀਂ ਹਾਰਿਆ ਸਿੱਖੀ ਕੇਸਾਂ ਸਵਾਸਾਂ ਨਾਲ ਨਿਵਾਹੀ ਤਨਾਸ ਮੁਹੂਰ ਸ਼ਹੀਦਾਂ ਦੇ ਪਵਿੱਤਰ ਕਮਾਈ ਦਾ ਧਿਆਨ ਕਰ ਕੇ ਕਾਲ사 ਜੀਵਨ ਜੀ ਜਾ ਤਖਤਾਂ ਸਰਬੱਤ ਗੁਰਦੁਆਰਿਆਂ ਦਾ ਧਿਆਨ ਕਰੇ ਬੁਲਲੇ ਰਤਮਨ ਸਰਬੱਤ ਖਾਲਸਾ ਜੀ ਕੀ ਅਰਦਾਸ ਹੈ ਜੀ ਸਰਬੱਤ ਖਾਲਸਾ ਜੀ ਕੋ ਵਾਹਿਗੁਰੂ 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 ਜਤਿਆ ਚਤਿਆ ਦਾ ਸਦਕਾ ਸਰਬ ਸੁਖ ਹੋਵੇ ਜਹਾਂ ਜਹਾਂ ਖਾਲਸਾ ਜੀ ਸਾਹਿਬ ਤਹਾਂ ਤਹਾਂ ਰਸ਼ਿਆ ਰਿਆ ਦੇਖਤੇ ਫਤਿਹ ਬਰਦਕੀ ਪੈਜ ਪੰਥ ਕੀ ਜੀਤ ਸ਼੍ਰੀ ਸਾਹਿਬ ਕੀ ਸਹਾਈ ਖਾਲਸਾ ਜੀ ਕੇ ਬੁਰਬਾਲੇ ਵੱਲ ਜੀ ਸੁਬਾਨੇ ਕਰੋ ਸਿਖਾਂ ਸਿੱਖੀ দান ਕੇ ਸਦਾਨ ਰਹਿਤਾਂ ਵਿਵੇਕਦਾਨ ਸਾਹਾਦਾਨ ਨੂੰ ਸਦਾ ਦਾਨ ਸਰਬਾਨ ਨਾਮ ਦਾ ਸ਼੍ਰੀ ਅਮਰਤ ਸਤ ਸਹਜੇ ਦੇ ਦਰਸ਼ਨ ਇਸ਼ਨਾ ਚੌਕੀਆਂ ਚੰਡੇ ਬੰਦੇ ਜੁਗ ਜੁਗਿਆਟਾਲ ਧਰਮ ਕਾਜ ਆਤਮੁਲ ਜੀ ਸਿੱਖਾਂ ਦਾ ਮਾਨੀ ਰਮਤ ਸੀਮਤ ਕਤ ਦੇ ਰਾਖੀ ਆਪ ਵਾਹਿਗੁਰੂ ਜੀ ਆ ਕਾਲ ਕੁਰਖਾ ਪ੍ਰੇਮ ਪੰਥ ਦੇ ਸਦਾ ਸਹਾਈ ਦਾਤਾ ਜੀਓ ਸ਼੍ਰੀ ਨਾਨਕ ਸਾਹਿਬ ਤੇ ਹੋਰ ਗੁਰਦੁਆਰਿਆਂ ਗੁਸਤਾਨਾਂ ਦੇ ਜਿਨ੍ਹਾਂ ਤੋਂ ਪੰਥ ਨਾ ਵਿਛੜਿਆ ਗਿਆ ਹੈ ਹੁਨੇ ਦਰਸ਼ਨ ਦਿਦਾ ਤੇ ਸਿਵਾ ਸੰਭਾਲਦਾ ਦਾਤਾ ਹਾਲ ਸਜ ਬਖਸ਼ੂ ਏ ਨਿਮਾਨਿਆਂ ਦੇ ਮਾਨ ਨੇਤਾ ਨੇ ਆਦੇ ਤਾਂ ਨੇਕਿਆ ਦੀਓ ਬਖਤ ਪਾਵਨ ਕਿਰਪਾ ਲਿਗਾਣ 10 ਵਸਨ ਜਗਉ ਯੋਗ ਅਤਤ ਸਤ੍ਰਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀਓ ਮਹਾਰਾ ਆਪ ਜੀਆਂ ਦੇ ਪਵਿੱਤਰ ਚਰਨ ਕਮਲਾਂ ਵਿਖੇ ਸਮੂਹ ਸੰਗਤ ਵੱਲੋਂ ਅਰਦਾਸ ਦੇਂਦੀ ਹਜੀ ਚਾਰ ਪਹਿਰ ਰਹਿ ਆਪ ਜੀਆਂ ਦੇ ਬਾਣੇ ਅੰਦਰ ਬਤੀਤ ਹੋਈ ਹੈ ਕੋਟਾਂ ਕੋ ਸੁਖਾਨ ਹੈ ਜੀ ਚਾਰ ਪਹਿਰ ਜੋ ਦਿਨ ਆਇਆ ਆਪ ਜੀਆਂ ਦੇ ਬਾਣੇ ਅੰਦਰ ਸੇਵਾ ਸਿਮਰਨ ਵਿੱਚ ਬਤੀਤ ਕਰਵਾ ਲੈ ਨਾ ਜੀ ਏ ਸਮੇ ਤਾਂ ਤਾਂ ਅਮਰ ਸ਼ਹੀਦ ਬਾਬਾ ਦੀਪ ਸਿੰਘ ਸਾਹਿਬ ਜੀ ਤਨਾ ਦੇ ਪਾਵਨ ਪਵਿੱਤਰ ਅਸਥਾਨ ਗੁਰਦੁਆਰਾ ਸ਼ਹੀਦਗੰਜ ਸਾਹਿਬ ਜੀ ਦੇਤੇ ਪਾਵਨ ਪਵਿੱਤਰ ਦਰਬਾਰੰਦਰਾਸੀਆਂ ਦੇ ਸੋਹਣੇ ਸਿੰਘਾਸਨ ਪਿਆਰ ਖੰਜੀ ਸਭੋ ਸੰਗਤਾਂ ਨੂੰ ਪੁਨ ਲਈ ਦਰ ਬਖਸ਼ਿਸ਼ ਕਰਦੇ ਆ ਗੁਰਬਾਣੀ ਦੇ ਪਾਵਨ ਪਵਿੱਤਰ ਮੁਖਵਾ ਦੁਆਰਾ ਨਿਹਾਲ ਨਿਹਾਲ ਕਰੋ ਜੀ ਸਰਬੱਤ ਸੰਗਤਾਂ ਦੀਆਂ ਹਾਜ਼ਰੀਆਂ ਸੇਵਾ ਵਾਂ ਪੇਟ ਆਂਦਰ ਪ੍ਰਵਾਨ ਕਰਨੀਆਂ ਜੀ ਯਾਤਰਾ ਸਫਲੀ ਕਰਨੀ ਜੀ ਦਰਾਂ ਪਰਾਂ ਸਿੱਖੀ ਸਹਿਤ ਭਰੋਸਾ ਨਾਮ ਦਾ ਨੀਤਾ ਤਬਖਸ਼ਿਸ਼ ਕਰਦੇ ਹੋਏ ਸ਼ੋਕ ਭਾਵਨਾ ਗੁਰਮਤਮ ਸਾਧੂ ਕਰਨੀਆਂ ਜੀ ਸਵਨਾ ਦੇ ਗ੍ਰਹਿ ਪਰਵਾਰਾਂ ਵਿਖੇ ਸੁਖ ਸ਼ਾਂਤੀ ਛੱੜਦੀ ਕਲਾ ਦੇ ਪਹਿਰੇ ਬਖਸ਼ਿਸ਼ ਕਰਨੇ ਜੀ ਇਸਵੇਂ ਪ੍ਰਕਾਸ਼ ਅਸਥਾਨ ਵਿੱਚ ਚੱਲੇ ਪੌਂਦੀ ਆਗਿਆ ਬਖਸ਼ੂ ਰਸਤੇ ਵਿਚਾਂ ਸੰਸਹਾਇਕ ਹੋਣਾ ਜੀ ਸਰਬੱਤ ਦੇ ਕਾਰ ਜਰਾਸ ਕਰਨ ਸੇ ਹੀ ਪਿਆਰੇ ਮੇਰੇ ਜਿੰਨਾ ਮਿਲਿਆ ਤੇਰਾ ਨਾਮ ਚੇਤਿਆਵੇ ਨਾ ਜਿਤਨਾ ਚੜਦੀ ਤਰਾ ਤੇਰੇ ਪਾਰੇ ਸਰਬੱਤ ਦਾ ਭਰਾ ਵਾਹਿ ਗੁਰੂ ਦੀ ਕਾ ਖਾਲਸਾ ਵਾਹਿ ਗੁਰੂ ਦੀ ਸਤਿ ਸਤਿ ਗੋਲੇ No!